ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨਾਲ ਸਮੁੱਚੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ। ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਿੰਮਤ, ਹੌਸਲਾ ਤੇ ਬਲ ਬਖਸ਼ਿਆ ਸੇਵਾ ਕਰਨ ਦਾ, ਕਿਉਂਕਿ ਜਿਸ ਦਿਨ ਤੋਂ ਹੜ੍ਹ ਸ਼ੁਰੂ ਹੋਏ ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਨਿਰਸਵਾਰਥ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਨੇ ਹਿੰਮਤ ਰੱਖ ਕੇ, ਹੌਸਲਾ ਰੱਖ ਕੇ, ਤਗੜੇ ਹੋ ਕੇ ਸੇਵਾ ਕੀਤੀ ਆ। ਪ੍ਰਧਾਨ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜੋ ਹੁਕਮ ਲਾਏ ਆ, ਚਾਹੇ ਉਹ ਸਾਈਲੇਜ ਆ, ਮੱਕੀ ਦਾ ਅਚਾਰ ਆ, ਚਾਹੇ ਫੀਡ ਆ ਪਸ਼ੂਆਂ ਦੀ, ਚਾਹੇ ਕੋਈ ਮੈਡੀਕਲ ਸਹਾਇਤਾ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਤਨਦੇਹੀ ਦੇ ਨਾਲ ਲੱਗੇ ਹੋਏ ਆ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਗੁਰੂ ਮਹਾਰਾਜ ਤੋਂ ਡਰ ਕੇ, ਜਿਸ ਜਥੇਬੰਦੀ ਦਾ ਜਰਨੈਲ ਤਗੜਾ ਹੋਵੇ, ਉਹ ਜਥੇਬੰਦੀਆਂ ਕਦੀ ਮਾਰ ਨਹੀਂ ਖਾਂਦੀਆਂ। ਮੈਂ ਤੁਹਾਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ, ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਜਿਸ ਤਰ੍ਹਾਂ ਪੰਜਾਬ 'ਚ ਹੜ੍ਹ ਆਏ ਆ, ਸੁਬਾਹ ਜਿਹੜਾ ਉੱਠਦਾ ਪ੍ਰਧਾਨ ਜੀ ਦੀ ਨੁਕਤਾਚੀਨੀ ਕਰਨ ਲੱਗ ਪੈਂਦਾ, ਪਰ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਆ ਵੀ ਆਪਾਂ ਲੜਾਈ ਫਿਰ ਲੜ ਲਾਂਗੇ, ਪਹਿਲੋਂ ਆਪਾਂ ਪੰਜਾਬ ਦੀ ਸੰਗਤ ਨੂੰ ਬਚਾਈਏ। ਆ ਬਹੁਤ ਇੱਕ ਵੱਡੀ ਗੱਲ ਹੁੰਦੀ ਆ। ਸੋ ਜਿੰਨੀ ਵੀ ਸੰਗਤ ਅੱਜ ਮੁਕਤਸਰ ਦੇ ਇੱਥੇ ਤੁਸੀਂ ਇਲਾਕੇ ਚੋਂ ਆਏ ਆ, ਮਲੋਟ ਤੋਂ ਆਈ ਆ, ਗਿੱਦੜਬਾਹਾ ਤੋਂ ਆਈ ਆ, ਲੰਬੀ ਤੋਂ ਆਈ ਆ, ਤੁਹਾਡਾ ਸਾਰਿਆਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਪ੍ਰਧਾਨ ਜੀ ਨੂੰ ਦੱਸਣਾ ਚਾਹਣਾ, ਪ੍ਰਧਾਨ ਜੀ, ਆ ਵੜਿੰਗ ਪਿੰਡ ਦੀ ਮੰਡੀ ਹੈ ਤੇ ਨਾਲ ਹੀ ਸਾਡੇ ਭਰਾ ਸਾਡੇ ਨੰਦ ਸਿੰਘ ਜੀ ਵੜਿੰਗ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਵਧੀਆ ਵਰਕਰ ਆ, ਚੰਗੇ ਪਰਿਵਾਰਾਂ ਦੇ ਵਿੱਚੋਂ ਆਉਂਦੇ ਆ। ਜਦੋਂ ਪ੍ਰਧਾਨ ਜੀ ਨੇ ਗੱਲ ਕੀਤੀ, ਇਹਨਾਂ ਨੇ ਇੱਕੋ ਗੱਲ ਕਹੀ ਨੰਦ ਜੀ ਨੇ ਵੀ ਅਸੀਂ ਕੋਈ ਪ੍ਰੋਫਿਟ ਨਹੀਂ ਲੈਣਾ, ਜੋ ਪ੍ਰਧਾਨ ਜੀ ਦਾ ਹੁਕਮ ਹੋਊਗਾ, ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਆਹ ਜਿੰਨਾ ਵੀ ਤੁਹਾਡੀ ਸੇਵਾ ਕਰਾਂਗੇ। ਸੋ ਪ੍ਰਧਾਨ ਜੀ ਨੇ ਪੰਜ ਸੌ ਟਰੱਕ ਕਿਹਾ ਸੀ, ਦੋ ਸੌ ਟਰੱਕ ਪਹਿਲੋਂ ਹੜ੍ਹਾਂ ਵੇਲੇ ਅਲੱਗ-ਅਲੱਗ ਇਲਾਕਿਆਂ 'ਚ ਗਿਆ, ਸੌ ਟਰੱਕ ਪਰਸੋਂ ਚਮਕੌਰ ਸਾਹਿਬ ਤੋਂ ਰਵਾਨਾ ਹੋਇਆ ਤੇ ਸੌ ਟਰੱਕ ਅੱਜ ਇੱਥੇ ਮੁਕਤਸਰ ਤੋਂ ਰਵਾਨਾ ਹੋਣਾ, ਜਿਹੜੇ ਕਿ ਅੱਗੇ ਅਲੱਗ-ਅਲੱਗ ਹਲਕਿਆਂ 'ਚ।